ਲੋਕ ਸਭਾ ਚੋਣਾਂ 2024 ਦੇ ਨਤੀਜਿਆਂ ਵਿੱਚ ਬੀਜੇਪੀ ਨੇ ਇਕੱਲਿਆਂ 240 ਸੀਟਾਂ ਤੇ ਜਿੱਤ ਦਰਜ ਕੀਤੀ ਹੈ ਤੇ ਆਪਣੇ ਸਹਿਯੋਗੀ ਦਲਾਂ ਨਾਲ ਮਿਲ ਕੇ ਬਣੇ ਹੋਏ ਐਨਡੀਏ ਨਾਲ 292 ਸੀਟਾਂ ਹਾਸਲ ਕੀਤੀਆਂ ਹਨ। ਇੰਡੀਆ ਅਲਾਇੰਸ 234 ਸੀਟਾਂ ਤੇ ਜੇਤੂ ਰਿਹਾ ਹੈ। ਦੂਜੀਆਂ ਪਾਰਟੀਆਂ ਤੇ ਜਾਂ ਆਜ਼ਾਦ ਉਮੀਦਵਾਰ 17 ਸੀਟਾਂ ਉੱਤੇ ਜਿੱਤ ਹਾਸਲ ਕਰਨ ਵਿੱਚ ਕਾਮਯਾਬ ਹੋਏ ਹਨ। ਐਗਜ਼ਿਟ ਪੋਲ ਦੇ ਰਿਜ਼ਲਟ ਆਉਣ ਤੋਂ ਬਾਅਦ ਕਾਂਗਰਸ ਦੁਆਰਾ ਆਰੋਪ ਲਗਾਇਆ ਜਾ ਰਿਹਾ ਸੀ ਕਿ ਬੀਜੇਪੀ ਚੋਣਾਂ ਵਿੱਚ ਧਾਂਦਲੀ ਕਰ ਸਕਦੀ ਹੈ, ਈਵੀਐਮ ਹੈਕ ਕਰ ਸਕਦੀ ਹੈ ਤੇ ਚੋਣ ਨਤੀਜੇ ਆਪਣੇ ਪੱਖ ਵਿੱਚ ਕਰਨ ਲਈ ਬੀਜੇਪੀ ਯਤਨ ਕਰ ਰਹੀ ਹੈ। ਭਾਰਤ ਦਾ ਲੋਕਤੰਤਰ ਪੂਰੀ ਤਰ੍ਹਾਂ ਸਵਸਥ ਹੈ ਤੇ ਭਾਰਤੀ ਜਨਤਾ ਦੇ ਹੱਥਾਂ ਵਿੱਚ ਹੈ। ਨਾ ਹੀ ਤਾਂ ਕੋਈ ਈਵੀਐਮ ਹੈਕ ਹੋਇਆ ਹੈ, ਨਾ ਹੀ ਇਲੈਕਸ਼ਨ ਕਮਿਸ਼ਨ ਕਿਸੇ ਇੱਕ ਪਾਰਟੀ ਦੇ ਫੇਵਰ ਵਿੱਚ ਕੰਮ ਕਰਦਾ ਹੈ। ਇਲੈਕਸ਼ਨ ਕਮਿਸ਼ਨ ਪੂਰੀ ਤਰ੍ਹਾਂ ਨਿਊਟਰਲ ਰਹਿ ਕੇ ਆਪਣੀ ਡਿਊਟੀ ਨਿਭਾਉਂਦਾ ਹੈ ਤੇ ਲੋਕ ਸਭਾ ਚੋਣਾਂ 2024 ਪੂਰੀ ਤਰ੍ਹਾਂ ਇਮਾਨਦਾਰੀ ਨਾਲ ਇਲੈਕਸ਼ਨ ਕਮਿਸ਼ਨ ਵਜੋਂ ਸੰਪੰਨ ਹੋਈਆਂ ਹਨ। 292 ਸੀਟਾਂ ਲਿਜਾ ਕੇ ਐਨਡੀਏ ਸਰਕਾਰ ਬਣਾਉਂਦੀ ਤਾਂ ਦਿਖ ਰਹੀ ਹੈ। ਬੀਜੇਪੀ ਨੂੰ ਸਭ ਤੋਂ ਵੱਡਾ ਝਟਕਾ ਯੂਪੀ ਵਿੱਚ ਲੱਗਿਆ ਹੈ, ਜਿੱਥੇ ਇੰਡੀਆ ਅਲਾਇੰਸ 43 ਸੀਟਾਂ ਤੇ ਜੇਤੂ ਰਿਹਾ ਹੈ। ਬੀਜੇਪੀ 33 ਸੀਟਾਂ ਤੇ ਹੀ ਸਿਮਟ ਗਈ। ਯੂਪੀ ਵਿੱਚ ਅਖਿਲੇਸ਼ ਯਾਦਵ ਦੀ ਸਮਾਜਵਾਦੀ ਪਾਰਟੀ ਨੇ ਜ਼ਬਰਦਸਤ ਵਾਪਸੀ ਕੀਤੀ ਹੈ। ਕਾਂਗਰਸ ਤੇ ਇੰਡੀਆ ਅਲਾਇੰਸ ਵੱਲੋਂ ਇੱਕ ਐਂਟੀ ਬੀਜੇਪੀ ਕੈਂਪੇਨ ਚਲਾ ਕੇ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਭਰ ਦਿੱਤੀ ਗਈ ਕਿ ਬੀਜੇਪੀ ਰਿਜ਼ਰਵੇਸ਼ਨ ਖਤਮ ਕਰਨ ਜਾ ਰਹੀ ਹੈ ਤੇ ਸੰਵਿਧਾਨ ਬਦਲਣ ਜਾ ਰਹੀ ਹੈ, ਜਿਸ ਦਾ ਕਿ ਲੋਕਾਂ ਦੇ ਮਨਾਂ ਤੇ ਗਹਿਰਾ ਅਸਰ ਹੋਇਆ ਤੇ ਭਾਰੀ ਗਿਣਤੀ ਵਿੱਚ ਦਲਿਤ ਤੇ ਮੁਸਲਿਮ ਵੋਟਰ ਕਾਂਗਰਸ ਵੱਲ ਸ਼ਿਫਟ ਹੋ ਗਏ। 16 ਸੀਟਾਂ ਤੇ ਟੀਡੀਪੀ, 12 ਸੀਟਾਂ ਤੇ ਜੇਡੀਯੂ, 6 ਸੀਟਾਂ ਤੇ ਸ਼ਿਵ ਸੈਨਾ ਤੇ 5 ਸੀਟਾਂ ਤੇ ਲੋਕ ਜਨ ਸ਼ਕਤੀ ਪਾਰਟੀ ਜੇਤੂ ਰਹੇ ਹਨ। ਕਾਂਗਰਸ ਵੱਲੋਂ ਬੀਜੇਪੀ ਸਮਰਥਕ ਦੂਜੇ ਦਲਾਂ ਨੂੰ ਆਪਣੇ ਵੱਲ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਹਨ। ਖਾਸ ਤੌਰ ਤੇ ਬਿਹਾਰ ਦੇ ਨਿਤੀਸ਼ ਕੁਮਾਰ ਤੇ ਟੀਡੀਪੀ ਦੇ ਚੰਦਰਬਾਬੂ ਨਾਇਡੂ। ਬੀਜੇਪੀ ਵਿਰੋਧੀ ਕਾਂਗਰਸ ਤੇ ਇੰਡੀਆ ਅਲਾਇੰਸ ਨੇ ਮਿਲ ਕੇ ਲੋਕਾਂ ਵਿੱਚ ਇਹ ਪ੍ਰਚਾਰ ਕੀਤਾ ਕਿ ਬੀਜੇਪੀ ਸੰਵਿਧਾਨ ਬਦਲਣ ਜਾ ਰਹੀ ਹੈ, ਰਿਜ਼ਰਵੇਸ਼ਨ ਖਤਮ ਕਰਨ ਜਾ ਰਹੀ ਹੈ, ਜਿਸ ਦਾ ਕਿ ਭਾਰਤੀ ਜਨਤਾ ਦੇ ਦਿਮਾਗ ਤੇ ਗਹਿਰਾ ਅਸਰ ਹੋਇਆ ਤੇ ਅਗਨੀਵੀਰ, ਮਹਿੰਗਾਈ, ਬੇਰੁਜ਼ਗਾਰੀ, ਸੰਵਿਧਾਨ ਬਚਾਓ ਕਾਂਗਰਸ ਵੱਲੋਂ ਉਠਾਏ ਗਏ ਕੁਝ ਚੁਣਾਵੀ ਮੁੱਦੇ ਸਨ, ਜਿਨ੍ਹਾਂ ਕਰਕੇ ਕਾਂਗਰਸ ਯੂਥ ਵੋਟਰਾਂ ਨੂੰ ਸੰਗਠਿਤ ਕਰਨ ਵਿੱਚ ਬੀਜੇਪੀ ਨਾਲੋਂ ਜ਼ਿਆਦਾ ਕਾਮਯਾਬ ਰਹੀ। ਬੀਜੇਪੀ ਦਾ ਵੱਡਾ ਵੋਟ ਬੈਂਕ ਕਾਂਗਰਸ ਵੱਲ ਸ਼ਿਫਟ ਹੋਇਆ। ਇਸ ਯੂਪੀ ਦਾ ਮੁਸਲਿਮ ਵੋਟ ਬੈਂਕ ਵੀ ਕਾਂਗਰਸ ਵੱਲ ਸ਼ਿਫਟ ਹੋ ਗਿਆ। 16 ਸੀਟਾਂ ਤੇ ਟੀਡੀਪੀ, 12 ਸੀਟਾਂ ਤੇ ਜੇਡੀਯੂ, 6 ਸੀਟਾਂ ਤੇ ਸ਼ਿਵ ਸੈਨਾ ਤੇ 5 ਸੀਟਾਂ ਤੇ ਲੋਕ ਜਨਸ਼ਕਤੀ ਪਾਰਟੀ ਜੇਤੂ ਰਹੇ ਹਨ। ਕਾਂਗਰਸ ਵੱਲੋਂ ਬੀਜੇਪੀ ਸਮਰਥਕ ਦੂਜੇ ਦਲਾਂ ਨੂੰ ਆਪਣੇ ਵੱਲ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਹਨ। ਖਾਸ ਤੌਰ ਤੇ ਬਿਹਾਰ ਦੇ ਨਿਤੀਸ਼ ਕੁਮਾਰ ਤੇ ਟੀਡੀਪੀ ਦੇ ਚੰਦਰਬਾਬੂ ਨਾਇਡੂ ਤੇ ਬੀਜੇਪੀ ਤੇ ਕਾਂਗਰਸ ਦੋਹਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਹੁਣ ਦੇਖਣਾ ਇਹ ਹੈ ਕਿ ਕੀ ਕਾਂਗਰਸ ਬੀਜੇਪੀ ਦੇ 292 ਸੀਟਾਂ ਦੇ ਬਹੁਮਤ ਨੂੰ ਤੋੜ ਪਾਉਂਦੀ ਹੈ ਜਾਂ ਨਹੀਂ। ਅਗਰ ਬੀਜੇਪੀ ਐਨਡੀਏ ਅਲਾਇੰਸ ਦੀ ਮਦਦ ਨਾਲ ਗੱਠਜੋੜ ਵਾਲੀ ਸਰਕਾਰ ਬਣਾ ਵੀ ਲੈਂਦੀ ਹੈ, ਤਾਂ ਵੀ ਨਵੀਂ ਸਰਕਾਰ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। 1999 ਵਿੱਚ ਪਹਿਲੀ ਵਾਰ ਅਟਲ ਬਿਹਾਰੀ ਵਾਜਪਾਈ ਨੇ 17 ਦਲਾਂ ਦੀ ਮਿਲੀ-ਜੁਲੀ ਸਰਕਾਰ ਬਣਾਈ ਸੀ ਤੇ ਸਫਲਤਾਪੂਰਵਕ 5 ਸਾਲ ਸ਼ਾਸਨ ਕੀਤਾ ਸੀ। ਪਿਛਲੇ 10 ਸਾਲ ਤੋਂ ਬੀਜੇਪੀ ਨੇ ਦੋਨੋਂ ਲੋਕ ਸਭਾ ਚੋਣਾਂ ਵਿੱਚ ਇਕੱਲਿਆਂ ਹੀ ਭਾਰੀ ਬਹੁਮਤ ਹਾਸਲ ਕਰਕੇ ਆਪਣੇ ਦਮ ਤੇ ਸਰਕਾਰ ਬਣਾਈ ਹੈ।
ਇੰਡੀਆ ਅਲਾਇੰਸ ਲਈ ਵੀ ਮਜ਼ਬੂਤ ਵਿਰੋਧੀ ਦਲ ਦੀ ਭੂਮਿਕਾ ਨਿਭਾਉਣ ਵਿੱਚ ਕਈ ਚੁਣੌਤੀਆਂ ਹਨ। 37 ਦਲਾਂ ਨਾਲ ਮਿਲ ਕੇ ਬਣਿਆ ਹੋਇਆ ਇੰਡੀਆ ਅਲਾਇੰਸ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਵੇਗਾ ਕਿ ਹਰ ਵਰਗ ਦੇ ਲੋਕਾਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ ਹੈ, ਕਿਵੇਂ ਸੰਤੁਲਨ ਬਣਾਉਣਾ ਹੈ। ਹਿੰਦੂਆਂ ਦੇ ਵੱਡੇ ਭਾਗ ਨੂੰ ਖੁਸ਼ ਰੱਖਣ ਦੇ ਨਾਲ-ਨਾਲ ਮੁਸਲਮਾਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਪਵੇਗਾ ਤੇ ਸਾਰੇ ਵਰਗ ਦੀਆਂ ਇੱਛਾਵਾਂ ਤੇ ਖਰਾ ਉਤਰਨਾ ਪਵੇਗਾ। ਪਰ 10 ਸਾਲ ਬਾਅਦ ਲੋਕ ਸਭਾ ਵਿੱਚ ਚੈੱਕਸ ਐਂਡ ਬੈਲੈਂਸਸ ਵਾਲੀ ਵਿਰੋਧੀ ਦਲ ਦੇਖਣ ਨੂੰ ਮਿਲੇਗੀ। ਰੋਕਾਂ ਤੇ ਸੰਤੁਲਨ ਦੇ ਸਿਧਾਂਤ ਤੇ ਕੰਮ ਕਰਦਿਆਂ ਹੋਇਆਂ ਰੂਲਿੰਗ ਪਾਰਟੀ ਤੇ ਵਿਰੋਧੀ ਪਾਰਟੀ ਦੋਹਾਂ ਨੂੰ ਹੀ ਕੰਮ ਕਰਨਾ ਪਵੇਗਾ।